ਹੁਣ ਰਾਗੀ ਸਿੰਘਾਂ ਨੂੰ ਵੀ ਭੇਦਭਾਵ ਹੋਣ ਲੱਗ ਪਏ ਨੇ। ਮੈਂ ਰਾਗੀ ਸਿੰਘ ਫਲਾਣੇ ਥਾਂ ਤੋਂ ਮੰਗਾਣੇ ਨੇ 5100 ਭੇਟਾ। ਦੂਜੇ ਨੇ ਕੀਤਾ, ਉਹਨੇ ਫਲਾਣੇ ਥਾਂ ਤੋਂ ਮੰਗਾ ਲਏ ਨੇ, 11,000 ਭੇਟਾ ਕੀਤੀ। ਕਹਿੰਦੇ ਰਾਗੀ ਉਹ ਲਿਆਉਣੇ ਨੇ ਜਿਨ੍ਹਾਂ ਨੂੰ ਸੁਰ ਤਾਲ ਦਾ ਪਤਾ ਹੋਵੇ, ਰਸ ਹੋਵੇ। ਮਹਾਰਾਜ ਆਖਦੇ ਨੇ ਜੇ ਤੁਸੀਂ ਬਾਣੀ ਨਾਲ ਮਨ ਲਾ ਕੇ ਪੜ੍ਹੋਗੇ ਤੇ ਤੁਹਾਡੀ ਜ਼ਬਾਨ 'ਚੋਂ ਤੇ ਰਸ ਗਿਰਨਾ, ਤੇ ਰਸ ਕਿੱਥੋਂ ਆਏਗਾ? ਗੂੰਗੇ ਨੂੰ ਪੁੱਛ ਕੇ ਵੇਖੋ, ਉਹਨੂੰ ਤੇ ਪਤਾ ਹੀ ਨਹੀਂ। ਜੇ ਉਹ ਕਿਤੇ ਬੋਲ ਪਵੇ, ਕੁਦਰਤੀ ਗੂੰਗੇ ਦੀ ਆਵਾਜ਼ ਆ ਜਾਏ ਤੇ ਉਹ ਖੁਸ਼ੀਆਂ ਮਨਾਏਗਾ, ਉਹ ਸ਼ੁਕਰਾਨਾ ਕਰੇਗਾ, ਕਿਉਂਕਿ ਉਹਦੀ ਜ਼ਬਾਨ ਬੋਲ ਪਈ, ਜ਼ਬਾਨ 'ਚ ਰਸ ਆ ਗਿਆ। ਜਦੋਂ ਜ਼ਬਾਨ ਬੋਲੇਗੀ ਨਾ ਤੇ ਰਸ ਆਪੇ ਆਏਗਾ। ਜਦੋਂ ਮਨ ਹੀ ਨਹੀਂ ਜੁੜਨਾ, ਜ਼ਬਾਨ ਨੇ ਬੋਲਣਾ ਹੀ ਨਹੀਂ ਹੈ। ਹਾਂ, ਨਿੰਦਿਆ ਕਰਨ ਲੱਗਿਆ ਬੜਾ ਸਵਾਦ ਆਉਂਦਾ ਲੋਕਾਂ ਨੂੰ, ਬੁਰਾਈ ਕਰਾ ਲਓ, ਇਹ ਕੰਮਾਂ 'ਚ ਬੜੇ ਹੁਸ਼ਿਆਰ ਨੇ। ਲੇਕਿਨ ਗੁਰਬਾਣੀ ਪੜ੍ਹਾ ਲਓ, ਰਸ ਨਹੀਂ ਆਇਆ, ਸਾਡਾ ਮਨ ਨਹੀਂ ਜੁੜਿਆ, ਜੁੜਨਾ ਵੀ ਕੋਈ ਨਹੀਂ ਹੈਗਾ, ਕਿਉਂਕਿ ਸਾਡੀ ਸੋਚ ਹੀ ਗਿਰੀ ਹੋਈ ਹੈ। ਮੁਝ ਅਵਗਣ ਸਹਿ ਨਾਹੀ ਦੋਸ਼, ਮੇਰੀ ਗਲਤੀ ਨਹੀਂ ਹੈ, ਮੇਰੇ ਸਰੀਰ ਦਾ ਕੋਈ ਦੋਸ਼ ਨਹੀਂ ਹੈ, ਮੇਰੇ ਅੰਦਰ ਜਿਹੜੇ ਔਗੁਣ ਭਰੇ ਨੇ ਨਾ, ਕਾਮ ਕ੍ਰੋਧ ਲੋਭ ਹੰਕਾਰ, ਗਲਤੀ ਉਹ ਮੇਰੇ ਤੋਂ ਕਰਾ ਰਹੇ ਤੇ ਮੈਂ ਉਹਨਾਂ ਪਿੱਛੇ ਲੱਗ ਕਰ ਰਿਹਾ। ਹੁਣ ਪਾਤਸ਼ਾਹ ਕਹਿਣ ਲੱਗੇ ਕਿ